ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੇ ਲਾਗਾ ਪਾਏ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਏ। ਆਪ ਤਿਆਗ ਬਿਨਤੀ ਕਰੇ, ਲੇਹੋ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆ, ਸੇ ਵਿਛੜ ਕਤੈ ਨਾ ਜਾਏ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਅਸੂ ਸੁਖੀ ਵਸੰਦਿਆਂ, ਜਿਨਾ ਮਇਆ ਹਰ ਰਾਏ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬਾਰਹ ਮਾਹ ਨਾਮਕ ਬਾਣੀ ਦੇ ਰਾਹੀਂ ਅੱਸੂ ਦੇ ਮਹੀਨੇ ਦਾ ਉਪਦੇਸ਼ ਸੰਦੇਸ਼। ਭਾਦਰੋਂ ਦਾ ਵਟ ਜਿਸ ਨੇ ਮਨ ਨੂੰ, ਤਬੀਅਤ ਨੂੰ ਬੇਚੈਨ ਕੀਤਾ। ਆਮ ਮੁਹਾਵਰਾ ਹੈ ਕਿ ਭਾਦਰੋਂ ਦੇ ਵਟ ਦਾ ਸਤਾਇਆ ਜੱਟ ਜੋਗੀ ਬਣ ਜਾਂਦਾ ਹੈ। ਇਤਨਾ ਵਟ, ਉਸ ਵਟ ਦੀ ਬੇਚੈਨੀ ਅੱਸੂ ਦੇ ਮਹੀਨੇ ਵਿੱਚ ਖਤਮ ਹੋਈ। ਠੰਡੀ ਮਿੱਠੀ ਰੁੱਤ ਜੋ ਸਹਿਨ ਹੋ ਸਕਦੀ ਹੈ, ਬਰਦਾਸ਼ਤ ਹੋ ਸਕਦੀ ਹੈ, ਸਮਤਲ ਸਮਾਨ। ਹਕੀਕਤ ਇਹ ਹੈ ਕਿ ਮਨ ਨੂੰ ਉਦੋਂ ਹੀ ਆਨੰਦ ਆਉਂਦਾ ਹੈ ਜਦ ਇਹ ਸਮਤਲ ਦੇ ਚ ਹੋਵੇ, ਬਿਲਕੁਲ ਦਰਮਿਆਨੀ ਅਵਸਥਾ ਦੇ ਚ ਹੀ ਸੁੱਖ ਹੈ। ਅਤੀ ਸਰਬੱਤਰ ਵਿਵਰਜੇ, ਅਤੀ ਨੀਵਾਂਪਣ ਹੋਵੇ ਜਾਂ ਅਤੀ ਉੱਚਾਪਣ, ਅਤ ਆਖਰ ਉਕਤਾਹਟ ਨੂੰ ਜਨਮ ਦਿੰਦੀ ਹੈ, ਉਕਤਾਹਟ ਥਕਾਵਟ ਨੂੰ ਜਨਮ ਦਿੰਦੀ ਹੈ, ਥਕਾਵਟ ਬੇਰਸੀ ਪੈਦਾ ਕਰਦੀ ਹੈ। ਅੱਸੂ ਦੇ ਮਹੀਨੇ ਦੀ ਠੰਡੀ ਮਿੱਠੀ ਰੁੱਤ, ਸਾਹਿਬ ਕਹਿੰਦੇ ਨੇ ਜੀਵ ਰੂਪੀ ਇਸਤਰੀ ਦੇ ਅੰਦਰ ਪ੍ਰਭੂ ਮਿਲਣ ਦੀ ਉਮੰਗ ਪੈਦਾ ਹੋਈ, ਰੰਗ ਪੈਦਾ ਹੋਈ। ਮਹੀਨੇ ਦਾ ਆਪਣਾ ਅਸਰ, ਇਹ ਮਹੀਨਾ ਐਸਾ ਕਿ ਮਨੁੱਖ ਦੇ ਮਨ ਨੂੰ ਅੰਦੋਲਿਤ ਕਰਦਾ ਹੈ ਔਰ ਮਨੁੱਖ ਦਾ ਮਨ ਮਿਲਣਾ ਚਾਹੁੰਦਾ ਹੈ। ਅਸੂ ਪ੍ਰੇਮ ਉਮਾਹੜਾ, ਜਿੱਥੇ ਸੰਸਾਰਿਕ ਤਲ ਤੇ ਇਸ਼ਕ ਮਿਜ਼ਾਜੀ ਦੇ ਤਲ ਤੇ ਜੀਵਾਂ ਦੇ ਅੰਦਰ ਖਿੱਚ ਪੈਦਾ ਹੁੰਦੀ ਏ, ਉਮੰਗ ਪੈਦਾ ਹੁੰਦੀ ਏ, ਉੱਥੇ ਇਸ਼ਕ ਹਕੀਕੀ ਧਾਰਮਿਕ ਜਿਹੜੇ ਜਗਿਆਸੂ ਲੋਕ ਨੇ, ਉਹਨਾਂ ਦੇ ਮਨ ਦੇ ਵਿੱਚ ਵੀ ਇਹ ਮਹੀਨਾ ਆਪਣੇ ਢੰਗ ਦਾ ਪ੍ਰਭਾਵ ਪਾਉਂਦਾ ਹੈ, ਜਿਸ ਦਾ ਉਪਦੇਸ਼ ਸਾਹਿਬ ਇੰਜ ਦਿੰਦੇ ਨੇ, ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਅੱਸੂ ਦੇ ਮਹੀਨੇ ਵਿੱਚ ਜਗਿਆਸੂ ਦੇ ਅੰਦਰ, ਜੀਵ ਰੂਪੀ ਇਸਤਰੀ ਦੇ ਅੰਦਰ ਉਮਾਹ ਪੈਦਾ ਹੋਇਆ ਹੈ, ਕਿਵੇਂ ਹਰੀ ਦਾ ਮਿਲਾਪ ਹੋਵੇ, ਕਿਵੇਂ ਹਰੀ ਮਿਲਨ ਨਸੀਬ ਹੋਵੇ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਮਨ ਦੇ ਅੰਦਰ, ਤਨ ਦੇ ਅੰਦਰ ਪ੍ਰਭੂ ਮਿਲਣ ਦੀ ਬੜੀ ਪਿਆਸ, ਦਰਸ਼ਨਾਂ ਦੀ ਘਣੀ ਚਾਹਤ। ਹੇ ਮਾਂ, ਕੋਈ ਵੀ ਆ ਕੇ ਮਿਲਾਵੇ। ਅਤੀ ਪੀੜਾ ਦੇ ਸਮੇਂ, ਅਤੀ ਦੁੱਖ ਦੇ ਸਮੇਂ ਜ਼ਬਾਨ ਚੋਂ ਨਿਕਲ ਜਾਂਦਾ ਹੈ, ਓਈ ਮਾਂ, ਹੇ ਮਾਂ। ਮਾਂ ਦਾ ਸੰਬੰਧ ਬਹੁਤ ਗਹਿਰਾ ਹੈ, ਬਹੁਤ ਗਹਿਰਾ ਹੈ। ਜਦ ਵੀ ਕੋਈ ਬਿਰਹਾ, ਜਦ ਵੀ ਕੋਈ ਪੀੜਾ, ਜਦ ਵੀ ਕੋਈ ਦੁੱਖ ਅਚਾਨਕ ਚੋਟ ਕਰੇ, ਤਾਂ ਮਾਂ ਦਾ ਮੂੰਹੋਂ ਨਿਕਲ ਜਾਣਾ ਸੁਭਾਵਿਕ ਹੈ। ਚੋਟ ਧਾਰਮਿਕ ਦੁਨੀਆ ਵਿੱਚ ਵੀ ਸਾਧਕ ਲੋਕ ਖਾਂਦੇ ਨੇ, ਔਰ ਉਹ ਚੋਟ ਹੈ ਬਿਰਹੇ ਦੀ। ਤੇ ਸਾਹਿਬ ਕਹਿੰਦੇ ਨੇ, ਹੇ ਮਾਂ, ਜੀਵ ਰੂਪੀ ਇਸਤਰੀ ਤੜਪ ਕੇ ਫਰਿਆਦ ਕਰ ਰਹੀ ਹੈ, ਹੇ ਮਾਂ, ਮਨ ਦੇ ਵਿੱਚ, ਤਨ ਦੇ ਵਿੱਚ ਪ੍ਰਭੂ ਮਿਲਣ ਦੀ ਬਹੁਤ ਵੱਡੀ ਚਾਹਤ, ਬਹੁਤ ਵੱਡੀ ਪਿਆਸ, ਕੋਈ ਵੀ ਆਣ ਕੇ ਮਿਲਾਵੇ। ਫਿਰ ਇਸ ਦਾ ਪਾਤਸ਼ਾਹ ਇੰਜ ਜਵਾਬ ਦਿੰਦੇ ਨੇ, ਜੀਵ ਰੂਪੀ ਇਸਤਰੀ ਨੂੰ ਸਮਝਾਉਂਦੇ ਹੋਇਆਂ, ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੇ ਲਾਗਾਂ ਪਾਏ। ਉਹ ਜੋ ਅੱਸੂ ਦੇ ਮਹੀਨੇ ਵਿੱਚ ਪ੍ਰੇਮ ਉਤਪੰਨ ਹੋਇਆ ਹੈ, ਮਹੀਨੇ ਦੇ ਪ੍ਰਭਾਵ ਕਰਕੇ ਸੰਤ ਜਨ ਉਸ ਪ੍ਰੇਮ ਦੇ ਸਹਾਇਕ ਨੇ, ਉਸ ਦੇ ਚ ਵਾਧਾ ਕਰਦੇ ਨੇ। ਪ੍ਰੇਮ ਟੁੱਟੇ ਨਾ, ਪ੍ਰੇਮ ਮੱਧਮ ਨਾ ਪਵੇ, ਅਗਾਂਹ ਹੀ ਅਗਾਂਹ ਜਾਏ। ਇਸ ਦੇ ਸੰਤ ਲੋਕ ਮਦਦ ਕਰਦੇ ਨੇ। ਸਤਸੰਗੀਆਂ ਤੋਂ ਹੋਰ ਉਮੰਗ ਵੱਧਦੀ ਹੈ, ਹੋਰ ਤਰੰਗ ਵੱਧਦੀ ਹੈ। ਪ੍ਰੇਮ ਕੋਈ ਗੁਣ ਨਹੀਂ ਹੈ, ਅਵਸਥਾ ਹੈ। ਪ੍ਰੇਮ ਇੱਕ ਹਾਲਤ ਹੈ। ਕਿਸੇ ਨੂੰ ਬਾਰ-ਬਾਰ ਯਾਦ ਕਰੀਏ, ਕੀਤੀ ਹੋਈ ਯਾਦ ਪ੍ਰੇਮ ਬਣ ਜਾਂਦੀ ਹੈ। ਜੈਸੇ ਛਕਿਆ ਹੋਇਆ ਭੋਜਨ ਕੁਝ ਸਮੇਂ ਤੋਂ ਬਾਅਦ ਪਚ ਕੇ ਰਸ ਬਣ ਜਾਂਦਾ ਹੈ, ਖੂਨ ਬਣ ਜਾਂਦਾ ਹੈ, ਇਸ ਤਰ੍ਹਾਂ ਦਿਨ ਰਾਤ ਜਿਹਨੂੰ ਯਾਦ ਕਰਦੇ ਰਹੀਏ, ਜਪ ਦੁਆਰਾ ਜਾਂ ਹੋਰ ਅਨੇਕਾਂ ਸਾਧਨਾਂ ਦੁਆਰਾ, ਕੁਝ ਪੜ੍ਹ ਕੇ, ਕੁਝ ਸੁਣ ਕੇ ਯਾਦ ਕਰਦੇ ਰਹੀਏ, ਯਾਦ ਹੀ ਇੱਕ ਦਿਨ ਪ੍ਰੇਮ ਬਣ ਜਾਂਦੀ ਹੈ। ਪ੍ਰੇਮ ਇੱਕ ਅਵਸਥਾ ਹੈ, ਪ੍ਰੇਮ ਇੱਕ ਹਾਲਤ ਹੈ।
ਜਿੰਨੇ ਦੈਵੀ ਗੁਣ ਨੇ, ਉਹਨਾਂ ਵਿੱਚੋਂ ਪ੍ਰੇਮ ਸਿਰਮੌਰ ਹੈ। ਬਹੁਤ ਸਾਰੇ ਗੁਣ, ਕਲਾ ਐਸੀਆਂ ਨੇ ਜੋ ਸਿੱਖੀਆਂ ਜਾ ਸਕਦੀਆਂ ਨੇ, ਸਿਖਾਈਆਂ ਜਾ ਸਕਦੀਆਂ ਨੇ। ਇੱਕ ਪ੍ਰੇਮ ਹੀ ਹੈ, ਨਾ ਸਿੱਖਿਆ ਜਾ ਸਕਦਾ ਹੈ, ਨਾ ਸਿਖਾਇਆ ਜਾ ਸਕਦਾ ਹੈ, ਬਸ ਆਨੰਦ ਮਾਣਿਆ ਜਾ ਸਕਦਾ ਹੈ, ਪ੍ਰੇਮ ਵਿੱਚ ਜੀਵਿਆ ਜਾ ਸਕਦਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੇ ਇਹ ਫਰਮਾਨ ਕਿ ਪ੍ਰਮਾਤਮਾ ਤੇ ਪਿਆਰ ਦੀ ਮੂਰਤੀ ਹੈ ਔਰ ਉਹ ਜਿੱਧਰ ਕਿਧਰ ਵੀ ਰਮਿਆ ਹੈ, ਪਿਆਰ ਰੂਪ ਹੋ ਕੇ ਰਮਿਆ ਹੈ। ਜਤਰ ਤਤਰ ਵਿਸਾ ਵਿਸਾ ਹੋਏ ਫੈਲਿਓ ਅਨੁਰਾਗ। ਜਦ ਉਹ ਅਨੁਰਾਗ ਹੈ, ਜਦ ਉਹ ਪ੍ਰੇਮ ਹੈ, ਜਦ ਉਹ ਪਿਆਰ ਹੈ, ਤਾਂ ਫਿਰ ਉਸ ਦੀ ਪ੍ਰਾਪਤੀ ਦਾ ਸਾਧਨ ਵੀ ਪਿਆਰ ਹੈ, ਪ੍ਰੇਮ ਹੈ। ਤੋ ਸਾਹਿਬ ਕਹਿੰਦੇ ਨੇ, ਸਾਚ ਕਹੋ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੋ ਸੰਤ ਜਨ ਸਹਾਇਕ ਨੇ, ਮਦਦਗਾਰ ਨੇ, ਉਹਨਾਂ ਦੀ ਸੋਹਬਤ, ਉਹਨਾਂ ਦੀ ਸੰਗਤ ਪ੍ਰੇਮ ਵਿੱਚ ਰੋਜ਼ ਵਾਧਾ ਕਰਦੀ ਹੈ, ਘਟਣ ਨਹੀਂ ਦਿੰਦੀ, ਮੱਧਮ ਨਹੀਂ ਪੈਣ ਦਿੰਦੀ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਉਹ ਪ੍ਰੇਮ ਦੇ ਮਦਦਗਾਰ ਨੇ, ਪ੍ਰੇਮ ਵਿੱਚ ਹੋਰ ਉਮੰਗ ਪੈਦਾ ਕਰਦੇ ਨੇ, ਹੋਰ ਉਛਾਲ ਪੈਦਾ ਕਰਦੇ ਨੇ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੇ ਲਾਗਾਂ ਪਾਏ, ਵਿਣ ਪ੍ਰਭ ਕਿਉ ਸੁਖ ਪਾਈਏ ਦੂਜੀ ਨਾਹੀ ਜਾਏ। ਪ੍ਰੇਮ ਦਾ ਉਤਸ਼ਾਹ, ਉਮੰਗ ਜਦ ਹਿਲੋਰੇ ਲੈਂਦਾ ਹੈ ਤੇ ਇੱਕ ਸੂਝ ਮਿਲਦੀ ਹੈ, ਇੱਕ ਸਮਝ ਮਿਲਦੀ ਹੈ, ਪ੍ਰਭੂ ਤੋਂ ਬਿਨਾਂ ਸੁੱਖ ਕਿੱਥੇ। ਕੋਈ ਐਸਾ ਦੂਸਰਾ ਟਿਕਾਣਾ ਨਹੀਂ ਜਿੱਥੇ ਜੀ ਕੇ, ਜਿੱਥੇ ਰਹਿ ਕੇ ਮਨੁੱਖ ਸੁੱਖ ਮਾਣ ਸਕੇ। ਸੁੱਖ ਤੇ ਪ੍ਰਭੂ ਦੀ ਗੋਦ ਵਿੱਚ ਹੈ ਔਰ ਉਸ ਦੀ ਗੋਦ ਉਸ ਨੂੰ ਨਸੀਬ ਆਉਂਦੀ ਹੈ ਜੋ ਉਸ ਨੂੰ ਯਾਦ ਕਰਦੇ ਨੇ, ਉਸ ਦਾ ਚਿੰਤਨ ਕਰਦੇ ਨੇ, ਉਹਦੀਆਂ ਡੂੰਘੀਆਂ ਲਹਿਰਾਂ ਵਿੱਚ ਆਪਣੇ ਆਪ ਨੂੰ ਮਿਟਾਉਂਦੇ ਨੇ। ਇਸ ਵਾਸਤੇ ਪਾਤਸ਼ਾਹ ਕਹਿ ਰਹੇ ਨੇ, ਜੀਵ ਇਸ ਰੂਪੀ ਇਸਤਰੀ ਨੂੰ ਸੂਝ ਮਿਲ ਜਾਂਦੀ ਹੈ, ਸਮਝ ਮਿਲ ਜਾਂਦੀ ਹੈ, ਉਸ ਤੋਂ ਬਿਨਾਂ ਸੁੱਖ ਕਿੱਥੇ ਹੈ ਔਰ ਦੂਜਾ ਐਸਾ ਟਿਕਾਣਾ ਕਿੱਥੇ ਹੈ ਜਿੱਥੇ ਕਿ ਸੁੱਖ ਹੋਵੇ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਇ। ਕਹਿੰਦੇ ਨੇ ਇੱਕੋ ਇੱਕ ਅਵਸਥਾ ਪ੍ਰੇਮ ਦੀ ਹੈ ਜੋ ਮਨੁੱਖ ਨੂੰ ਤ੍ਰਿਪਤ ਕਰ ਦਿੰਦੀ ਹੈ, ਮਹਾਨ ਬਣਾ ਦਿੰਦੀ ਹੈ। ਬਾਕੀ ਤੇ ਭੁੱਖ ਬਣੀ ਰਹਿੰਦੀ ਹੈ। ਗਿਆਨੀ ਦੇ ਅੰਦਰ ਭੁੱਖ ਬਣੀ ਰਹਿੰਦੀ ਹੈ, ਦਾਨੀ ਦੇ ਅੰਦਰ ਵੈਰ ਵਿਰੋਧ ਬਣਿਆ ਰਹਿੰਦਾ ਹੈ, ਮਹਾਨ ਕਲਾ ਸੇਵਾ ਕਰਨ ਦੇ ਅੰਦਰ ਵੀ ਈਰਖਾ ਬਣੀ ਰਹਿੰਦੀ ਹੈ। ਪਰ ਇੱਕ ਪ੍ਰੇਮ ਐਸਾ ਹੈ ਜੋ ਹਰ ਪੱਖੋਂ ਮਨੁੱਖ ਨੂੰ ਤ੍ਰਿਪਤ ਕਰ ਦਿੰਦਾ ਹੈ। ਤ੍ਰਿਪਤੀ ਪ੍ਰੇਮ ਤੋਂ ਬਿਨਾਂ ਹੋ ਹੀ ਨਹੀਂ ਸਕਦੀ। ਪ੍ਰੇਮ ਜਦ ਪੂਰਨ ਰੂਪ ਵਿੱਚ ਉਦੈ ਹੁੰਦਾ ਹੈ ਤਾਂ ਅੰਦਰ ਕੋਈ ਮੰਗ ਨਹੀਂ ਰਹਿੰਦੀ। ਪ੍ਰੇਮੀ ਦਾਤਾ ਹੁੰਦਾ ਹੈ, ਪ੍ਰੇਮੀ ਮੰਗਤਾ ਨਹੀਂ ਹੁੰਦਾ।
ਪਰ ਪ੍ਰੇਮ ਉਹੀ ਪ੍ਰੇਮ ਹੈ ਜੋ ਪ੍ਰਮਾਤਮਾ ਨਾਲ ਹੋਵੇ। ਪ੍ਰਮਾਤਮਾ ਪੂਰਨ ਹੈ, ਉਹ ਪ੍ਰੇਮ ਵੀ ਪੂਰਨ ਹੈ, ਔਰ ਉਸ ਪ੍ਰੇਮ ਵਿੱਚ ਫਿਰ ਘਾਟਾ ਨਹੀਂ ਆਉਂਦਾ ਜਦ ਇੱਕ ਦਫਾ ਉਹ ਪੂਰਨ ਹੋ ਜਾਏ। ਤੇ ਜਦ ਪੂਰਨ ਪ੍ਰੇਮ ਉਦੈ ਹੋਇਆ ਤੇ ਫਿਰ ਪ੍ਰੇਮੀ ਤ੍ਰਿਪਤ ਹੋ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੇ ਫਰਮਾਨ ਹੈ, ਖਾਲਸਾ ਹੀ ਉਹ ਹੈ ਜਿਸ ਦੇ ਅੰਦਰ ਪ੍ਰੇਮ ਪੈਦਾ ਹੋਵੇ। ਪੂਰਨ ਪ੍ਰੇਮ ਪ੍ਰਤੀਤ ਸਜੇ, ਬ੍ਰਤ ਗੋੜ ਮੜੀ ਮਠ ਭੂਲ ਨ ਮਾਨੇ। ਤੋ ਪ੍ਰੇਮ ਇੱਕ ਐਸੀ ਅਵਸਥਾ ਹੈ ਕਿ ਪ੍ਰੇਮ ਵਿੱਚ ਅਭਿਆਸੀ ਜਗਿਆਸੂ ਤ੍ਰਿਪਤ ਹੋ ਜਾਂਦਾ ਹੈ। ਤੋ ਸਾਹਿਬ ਕਹਿ ਰਹੇ ਨੇ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ, ਆਪ ਤਿਆਗ ਬਿਨਤੀ ਕਰੇ ਲੇਹੋ ਪ੍ਰਭੂ ਲੜ ਲਾਏ। ਜਿਸ ਦੇ ਅੰਦਰ ਪ੍ਰੇਮ ਉਦੈ ਹੋਇਆ ਹੈ, ਜੋ ਪ੍ਰੇਮ ਦਾ ਰਸ ਚੱਖ ਰਿਹਾ ਹੈ, ਉਸ ਦੇ ਅੰਦਰ ਅਪਣੰਤ ਨਹੀਂ ਆਉਂਦੀ, ਅਹੰਕਾਰ ਨਹੀਂ ਹੁੰਦਾ। ਉਹ ਸਭ ਤੋਂ ਵੱਡਾ ਜੋ ਤਿਆਗ ਕਰਦੇ ਨੇ, ਅਹੰਕਾਰ ਦਾ ਤਿਆਗ ਕਰਦੇ ਨੇ। ਕਹਿੰਦੇ ਨੇ ਕੁਛ ਵੀ ਤਿਆਗੀਏ ਤਾਂ ਉਹ ਸਭ ਕੁਛ ਤੁੱਛ ਹੈ। ਮਹਾਨ ਤਿਆਗ ਹੈ ਆਪਣੇ ਆਪ ਦਾ ਤਿਆਗ, ਅਹੰਕਾਰ ਦਾ ਤਿਆਗ, ਧਨ ਦਾ ਤਿਆਗ, ਸੰਪਦਾ ਦਾ ਤਿਆਗ, ਪਰਿਵਾਰ ਦਾ ਤਿਆਗ, ਸੰਸਾਰਿਕ ਸੁੱਖਾਂ ਦਾ ਤਿਆਗ, ਮਹਿਲ ਮਾੜੀਆਂ ਦਾ ਤਿਆਗ ਔਰ ਰਾਜ ਸਤਾ ਦਾ ਤਿਆਗ ਵੀ ਅਹੰਕਾਰ ਦੇ ਤਿਆਗ ਦੇ ਸਾਹਮਣੇ ਕੁਛ ਵੀ ਨਹੀਂ ਹੈ। ਜਾਂ ਇੰਜ ਕਹਿ ਲਓ, ਅਗਰ ਅਹੰਕਾਰ ਨਹੀਂ ਤਿਆਗਿਆ ਤਾਂ ਫਿਰ ਕੁਛ ਵੀ ਨਹੀਂ ਤਿਆਗਿਆ। ਭਗਤ ਕਬੀਰ ਜੀ ਦਾ ਫੈਸਲਾ, ਕਬੀਰ ਮਾਇਆ ਤਜੀ ਤਾਂ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨ ਵਰਗਲੇ, ਮਾਨ ਸਭੈ ਕੋ ਖਾਏ। ਤੋ ਸਾਹਿਬ ਇੱਥੇ ਫਰਮਾਨ ਕਰਦੇ ਨੇ ਕਿ ਪਰਿਪੂਰਨ ਪ੍ਰਮਾਤਮਾ ਦਾ ਪ੍ਰੇਮ ਜਿਨ੍ਹਾਂ ਦੇ ਅੰਦਰ ਵੀ ਉਦੈ ਹੋ ਜਾਂਦਾ ਹੈ, ਉਹ ਅਹੰਕਾਰ ਦਾ ਤਿਆਗ ਕਰ ਦਿੰਦੇ ਨੇ, ਆਪਣੀ ਹੋਂਦ ਨੂੰ ਮਿਟਾ ਦਿੰਦੇ ਨੇ ਔਰ ਹਰ ਵਕਤ ਜੋਦੜੀ ਵਿੱਚ ਰਹਿੰਦੇ ਨੇ, ਬੇਨਤੀ ਵਿੱਚ ਰਹਿੰਦੇ ਨੇ, ਪ੍ਰਾਰਥਨਾ ਵਿੱਚ ਰਹਿੰਦੇ ਨੇ। ਲੇਹੋ ਪ੍ਰਭੂ ਲੜ ਲਾਏ, ਤੇ ਫਰਿਆਦ ਕਰਦੇ ਨੇ, ਹੇ ਪ੍ਰਭੂ ਆਪਣੇ ਲੜ ਲਾਈ ਰੱਖ, ਆਪਣੇ ਲੜ ਲਾ, ਆਪਣੇ ਨਾਲ ਜੋੜੀ ਰੱਖ, ਆਪਣਾ ਆਨੰਦ ਪ੍ਰਦਾਨ ਕਰੀ ਰੱਖ। ਇੰਜ ਉਹ ਪ੍ਰਾਰਥਨਾ ਦੇ ਵਿੱਚ ਜੀਵਦੇ ਨੇ ਪ੍ਰੇਮੀ, ਵਾਸ਼ਨਾ ਦੇ ਵਿੱਚ ਨਹੀਂ ਜੀਵਦੇ। ਹੰਕਾਰੀ ਵਾਸ਼ਨਾ ਦੇ ਵਿੱਚ ਜੀਵਦਾ ਹੈ, ਪ੍ਰੇਮੀ ਪ੍ਰਾਰਥਨਾ ਦੇ ਵਿੱਚ ਜੀਵਦਾ ਹੈ, ਅਰਦਾਸ ਦੇ ਵਿੱਚ ਜੀਵਦਾ ਹੈ। ਆਖਿਰ ਇਹ ਅਰਦਾਸ ਕਬੂਲ ਹੁੰਦੀ ਹੈ ਤੇ ਫਿਰ ਪ੍ਰਮਾਤਮਾ ਪ੍ਰਵਾਨ ਕਰਦਾ ਹੈ। ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤੇ ਨਾ ਜਾਏ। ਜਿਨ੍ਹਾਂ ਨੂੰ ਹਰੀ ਕੰਤ ਆਪਣੇ ਨਾਲ ਮਿਲਾ ਲੈਂਦਾ ਹੈ, ਫਿਰ ਮੁੜ ਕੇ ਵਿਛੋੜਾ ਕਤਈ ਹੁੰਦਾ ਨਹੀਂ। ਇੱਕੋ ਹੀ ਇੱਕ ਮਿਲਾਪ ਹੈ ਜਿਸ ਦੇ ਵਿੱਚ ਵਿਛੋੜਾ ਨਹੀਂ, ਬਾਕੀ ਜਗਤ ਦੇ ਮਿਲਾਪ ਸਾਰੇ ਦੇ ਸਾਰੇ ਵਿਛੋੜੇ ਤੇ ਖੜੇ ਨੇ। ਮਿੱਤਰਾਂ ਦਾ ਮਿਲਾਪ ਹੈ, ਆਖਰ ਇੱਕ ਦਿਨ ਵਿਛੋੜਾ ਹੈ। ਪੁੱਤਰਾਂ ਦਾ ਮਿਲਾਪ ਹੈ, ਆਖਰ ਇੱਕ ਦਿਨ ਵਿਛੋੜਾ ਹੈ। ਪਰਿਵਾਰ ਦਾ, ਪਤਨੀ ਦਾ, ਪਤੀ ਦਾ ਮਿਲਾਪ ਹੈ, ਆਖਰ ਇੱਕ ਦਿਨ ਵਿਛੋੜਾ ਹੈ। ਹੋਰ ਕੋਈ ਕਾਰਨ ਅਗਰ ਵਿਛੋੜ ਨਾ ਸਕੇ ਤਾਂ ਮੌਤ ਤੇ ਵਿਛੋੜ ਹੀ ਦਿੰਦੀ ਹੈ। ਇੱਕੋ ਇੱਕ ਸੰਬੰਧ ਹੈ ਜੋ ਮੌਤ ਤੋਂ ਬਾਅਦ ਵੀ ਨਹੀਂ ਟੁੱਟਦਾ, ਉਹ ਹੈ ਪ੍ਰਭੂ ਦਾ, ਉਹ ਹੈ ਈਸ਼ਵਰ ਦਾ, ਉਹ ਹੈ ਅਕਾਲ ਪੁਰਖ ਦਾ। ਤੋ ਸਾਹਿਬ ਕਹਿੰਦੇ ਜਿਹੜੇ ਲੀਨ ਹੋਏ ਨੇ, ਜਿਹੜੇ ਜੁੜੇ ਨੇ, ਉਹ ਕਤਈ ਫਿਰ ਵਿਛੜਦੇ ਨਹੀਂ। ਪਰਮਾਤਮਾ ਉਹਨਾਂ ਨੂੰ ਆਪਣੇ ਨਾਲ ਇਸ ਤਰ੍ਹਾਂ ਜੋੜ ਲੈਂਦਾ ਹੈ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸਰਣਾਇ। ਇਸ ਤਰ੍ਹਾਂ ਦੀਆਂ ਦਾਤਾਂ ਦੇਣ ਵਾਲਾ, ਸਦੀਵੀ ਸੁੱਖ, ਸਦੀਵੀ ਮਿਲਾਪ ਦਾ ਆਨੰਦ ਦੇਣ ਵਾਲਾ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਨਹੀਂ। ਅਸੀਂ ਉਸ ਦੀ ਸ਼ਰਨ ਦੇ ਚ ਹਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਅਸੀਂ ਹਰੀ ਦੀ ਸ਼ਰਨ ਹਾਂ। ਅਸੂ ਸੁਖੀ ਵਸੰਦਿਆਂ ਜਿਨ੍ਹਾਂ ਮਇਆ ਹਰ ਰਾਇ। ਜਿਨ੍ਹਾਂ ਤੇ ਬਖਸ਼ਿਸ਼ ਹੋ ਗਈ, ਰਹਿਮਤ ਹੋ ਗਈ, ਮਿਲਾਪ ਨਸੀਬ ਹੋ ਗਿਆ, ਪ੍ਰੇਮ ਦੀ ਉਮੰਗ ਤਰੰਗ ਪੈਦਾ ਹੋ ਗਈ। ਸਾਹਿਬ ਕਹਿੰਦੇ ਅੱਸੂ ਦਾ ਮਹੀਨਾ ਸਾਰੇ ਦਾ ਸਾਰਾ ਉਹਨਾਂ ਦਾ ਸੁੱਖਾਂ ਨਾਲ ਬਤੀਤ ਹੁੰਦਾ ਹੈ, ਆਨੰਦ ਨਾਲ ਬਤੀਤ ਹੁੰਦਾ ਹੈ, ਰਸ ਨਾਲ ਬਤੀਤ ਹੁੰਦਾ ਹੈ।
ਅਸੁਨ ਆਉ ਪਿਰਾ ਸਾਧਨ ਝੂਰ ਮੁਈ, ਤਾਂ ਮਿਲੇ ਪ੍ਰਭ ਮੇਲੇ ਦੂਜੇ ਭਾਇ ਖੋਈ। ਝੂਠ ਵਿਗੁੱਤੀ ਤਾਂ ਪਿਰ ਮੁੱਤੀ, ਕੂਕੇ ਕਾਹੇ ਸੇ ਫੁੱਲੇ। ਆਗੇ ਘਾਮ ਪਿਛੇ ਰੁੱਤ ਜਾਡਾ, ਦੇਖ ਚਲਤੇ ਮਨ ਡੋਲੇ। ਦੋ ਬਿਸ ਸਾਖ ਹਰੀ ਹਰਿਆਵਲ, ਸਹਿਜ ਪਕੇ ਸੋ ਮੀਠਾ। ਨਾਨਕ ਅਸੁਨ ਮਿਲੋ ਪਿਆਰੇ, ਸਤਿਗੁਰ ਭੈ ਬਸੀਠਾ।
ਤੁਖਾਰੀ ਬਾਰਾਂ ਮਾਹ ਦੇ ਅੰਦਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਉਪਦੇਸ਼ ਸੰਦੇਸ਼। ਪ੍ਰੇਮ ਕੁੱਠੀ ਬਿਰਹੇ ਵਿੱਚ ਲੀਨ, ਪ੍ਰਭੂ ਦੀ ਯਾਦ ਵਿੱਚ ਮਸਤ, ਉਹ ਇਸ ਤਰ੍ਹਾਂ ਜੋਦੜੀ ਕਰਦੀ ਏ, ਅਸੁਨ ਆਉ ਪੀਰਾ ਸਾਧਨ ਜੋਰ ਮੋਈ। ਹੇ ਪਤੀ, ਹੇ ਪ੍ਰਭੂ, ਹੇ ਈਸ਼ਵਰ, ਆ ਤੂੰ ਮੇਰੇ ਹਿਰਦੇ ਦੇ ਘਰ ਵਿੱਚ, ਮੈਂ ਤੇ ਝੁਰ ਝੁਰ ਕੇ ਮਰ ਗਈ। ਸਾਧਨ ਝੂਰ ਮੋਈ, ਮੈਂ ਤੇ ਝੁਰ ਕੇ ਮਰ ਗਈ, ਤੂੰ ਬਖਸ਼ਿਸ਼ ਕਰ, ਅੱਸੂ ਦੇ ਮਹੀਨੇ ਵਿੱਚ ਆ ਤੂੰ ਮੈਨੂੰ ਮਿਲ। ਤਾਂ ਮਿਲੀਏ ਪ੍ਰਭ ਮੇਲੇ, ਦੂਜੇ ਭਾਏ ਖੋਈ। ਪਰ ਮਿਲਾਪ ਵੀ ਉਦੋਂ ਹੀ ਨਸੀਬ ਆਉਂਦਾ ਹੈ ਜਦ ਪ੍ਰਭੂ ਮੇਲੇ, ਈਸ਼ਵਰ ਮੇਲੇ। ਦੂਜੇ ਭਾਏ ਖੋਈ, ਪਰਮਾਤਮਾ ਤੋਂ ਬਿਨਾਂ ਜਿਹੜੇ ਹੋਰ ਕੋਈ ਟੇਕ ਭਾਲ ਲਖਦੇ ਨੇ ਕਿ ਪ੍ਰਭੂ ਨਾਲ ਉਹ ਜੋੜ ਦੇਣਗੇ, ਨਹੀਂ, ਦੂਜਾ ਭਾ, ਦੂਜੇ ਵਿਚਾਰ, ਦੂਜੇ ਖਿਆਲ, ਆਖਿਰ ਉਹ ਜ਼ਿੰਦਗੀ ਨੂੰ ਖੁਆਰ ਹੀ ਕਰਦੇ ਨੇ। ਅਨੰਤ ਪਰਮਾਤਮਾ ਦੇ ਮੁਕਾਬਲੇ ਤੇ ਐਸੇ ਪਰਮਾਤਮਾ ਵੀ ਖੜੇ ਕੀਤੇ ਗਏ ਨੇ ਜਿਨ੍ਹਾਂ ਤੋਂ ਮਨੁੱਖ ਦੀ ਸੰਸਾਰਿਕ ਮੰਗਾਂ ਦੀ ਚਾਹਤ ਹੁੰਦੀ ਏ। ਇਹ ਇੱਕ ਦੂਜਾ ਭਾਵ ਹੁੰਦਾ ਹੈ। ਸਾਹਿਬ ਕਹਿੰਦੇ ਨਹੀਂ, ਪ੍ਰਭੂ ਦਾ ਮਿਲਾਪ ਪ੍ਰਭੂ ਹੀ ਕਰਾਏਗਾ ਔਰ ਪ੍ਰਭੂ ਮਿਲਾਪ ਦੇ ਚ ਹੀ ਸਾਰੇ ਆਨੰਦ ਨੇ, ਸਾਰੇ ਝੋਰੇ ਮਿਟ ਜਾਂਦੇ ਨੇ, ਸਾਰੀਆਂ ਚਿੰਤਾਵਾਂ ਮਿਟ ਜਾਂਦੀਆਂ ਨੇ। ਜੋ ਦੂਜੇ ਭਾਵ ਦੇ ਵਿੱਚ ਖੁਆਰ ਹੋ ਰਹੀ ਹੈ, ਉਸ ਦਾ ਸਾਹਿਬ ਇੰਜ ਜ਼ਿਕਰ ਕਰਦੇ ਨੇ, ਝੂਠ ਵਿਗੁੱਤੀ ਤਾਂ ਪਿਰ ਮੁੱਤੀ, ਕੂਕੇ ਕਾਹੇ ਸੇ ਫੁੱਲੇ। ਝੂਠ ਦੇ ਨਾਲ ਖੱਜਲ ਖੁਆਰ ਹੋਈ ਹੈ ਔਰ ਇਸ ਤਰ੍ਹਾਂ ਖੱਜਲ ਖੁਆਰ ਹੋਈ ਹੈ ਜਿਵੇਂ ਪਾਣੀ ਦੇ ਉੱਤੇ ਬੂਰ ਪੈ ਗਈ ਹੈ, ਕਾਈ ਪੈ ਗਈ ਹੈ। ਔਰ ਜਿਸ ਪਾਣੀ ਵਿੱਚ ਬਹੁਤ ਕਾਈ ਜੰਮ ਜਾਏ, ਬਹੁਤ ਬੂਰ ਜੰਮ ਜਾਏ, ਪਾਣੀ ਬੇਸਵਾਦਾ ਹੋ ਜਾਂਦਾ ਹੈ, ਪਾਣੀ ਮੈਲਾ ਹੋ ਜਾਂਦਾ ਹੈ, ਪਾਣੀ ਬਦਬੂਦਾਰ ਹੋ ਜਾਂਦਾ ਹੈ। ਜੈਸੇ ਸੱਤੇ ਬਰਮੰਡੇ ਦੀ ਵਾਰ ਵਿੱਚ ਜੋ ਬਾਣੀ ਹੈ ਰਾਮਕਲੀ ਰਾਗ ਦੇ ਅੰਦਰ ਗੁਰੂ ਕੇ ਕੀਰਤਨੀਆਂ ਦੀ, ਉਹ ਕਹਿੰਦੇ ਨੇ, ਲੋਭ ਵਿਲਾਏ ਮਾਨਸਾਂ ਜਿਉ ਪਾਣੀ ਬੂਰ। ਜਿਵੇਂ ਪਾਣੀ ਨੂੰ ਬੂਰ ਕਾਈ ਖਰਾਬ ਕਰ ਦਿੰਦਾ ਹੈ, ਪਾਣੀ ਨੂੰ ਬਦਬੂਦਾਰ ਬਣਾ ਦਿੰਦੇ ਨੇ, ਪਾਣੀ ਮੈਲਾ ਕਰ ਦਿੰਦੇ ਨੇ, ਪੀਣ ਜੋਗਾ ਨਹੀਂ ਰਹਿਣ ਦਿੰਦੇ। ਇਸ ਤਰ੍ਹਾਂ ਹੀ ਲੋਭ ਮਨੁੱਖ ਨੂੰ ਖੁਆਰ ਕਰਦਾ ਹੈ। ਲੋਭ ਕਰਕੇ ਮਨੁੱਖ ਦੇ ਅੰਦਰ ਬੜੀ ਪ੍ਰਬਲ ਵਾਸਨਾ ਤੇ ਵਾਸਨਾ ਕਰਕੇ ਬਹੁਤ ਤਰ੍ਹਾਂ ਦੀਆਂ ਧਾਵਨਾ ਤੇ ਭਟਕਨਾਵਾਂ ਪੈਦਾ ਹੋ ਜਾਂਦੀਆਂ ਨੇ, ਜਿਸ ਕਾਰਨ ਕਰਕੇ ਮਨੁੱਖ ਖੁਆਰ ਹੁੰਦਾ ਹੈ। ਤੇ ਜੀਵ ਰੂਪੀ ਇਸਤਰੀ ਨੂੰ ਸਮਝਾਉਂਦੇ ਹੋਇਆਂ ਸਤਿਗੁਰੂ ਕਹਿੰਦੇ ਨੇ, ਝੂਠੇ ਪਸਾਰੇ ਵਿੱਚ ਤਾਂ ਜੀਵ ਰੂਪੀ ਇਸਤਰੀ ਇਸ ਤਰ੍ਹਾਂ ਖੁਆਰ ਹੋ ਜਾਂਦੀ ਹੈ ਜਿਵੇਂ ਬੂਰ ਤੇ ਕਾਈ ਦਾ ਗਰਸਿਆ ਹੋਇਆ ਪਾਣੀ ਮੈਲਾ ਹੋ ਜਾਂਦਾ ਹੈ, ਬਦਬੂਦਾਰ ਹੋ ਜਾਂਦਾ ਹੈ। ਆਗੇ ਘਾਮ ਪਿਛੇ ਰੁੱਤ ਜਾੜਾ, ਦੇਖ ਚਲਤ ਮਨ ਡੋਲੇ। ਬੜਾ ਸੋਹਣਾ ਉਪਦੇਸ਼, ਬੜਾ ਸ਼ਾਇਰਾਨਾ ਖਿਆਲ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ। ਆਗੇ ਘਾਮ, ਜਵਾਨੀ ਨਿੱਘ ਗਰਮੀ ਇਹ ਤੇ ਅੱਗੇ ਲੰਘ ਗਈ, ਇਹ ਤੇ ਬਤੀਤ ਹੋ ਗਈ। ਪਿੱਛੇ ਰੁੱਤ ਜਾੜਾ, ਤੇ ਪਿੱਛੇ ਠੰਡ ਹੈ, ਬੁਢੇਪਾ ਠੰਡਾ, ਬਿਲਕੁਲ ਠੰਡਾ ਜੀਵਨ।
ਇਸ ਤਰ੍ਹਾਂ ਦੇ ਹਾਲਾਤ ਵੇਖ ਕੇ ਮਨ ਡੋਲਦਾ ਹੈ। ਕਦੀ ਬੁਢੇਪੇ ਦੀ ਠੰਡ ਚੇਤੇ ਆਉਂਦੀ ਹੈ, ਦੁੱਖ ਪੈਦਾ ਹੁੰਦਾ ਹੈ, ਔਰ ਕਦੀ ਜਵਾਨੀ ਦੀਆਂ ਗਰਮੀਆਂ ਚੇਤੇ ਆਉਂਦੀਆਂ ਅਧਕੜ ਜਿਹੀ ਉਮਰ ਦੇ ਵਿੱਚ। ਅਸੁਨ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਧਕੜ ਜਿਹੀ ਉਮਰ ਨਾਲ ਤਸ਼ਬੀਹ ਦਿੱਤੀ ਹੈ, ਕਿਉਂਕਿ ਬਹੁਤੀ ਗਰਮੀ ਨਹੀਂ, ਬਹੁਤੀ ਠੰਡ ਨਹੀਂ। ਗਰਮੀ ਅੱਗੇ ਲੰਘ ਗਈ ਔਰ ਜਾੜਾ ਠੰਡ ਪਿੱਛੇ ਆਉਣ ਵਾਲੀ ਹੈ। ਇਸ ਵਾਸਤੇ ਬੜਾ ਸ਼ਾਇਰਾਨਾ ਨੁਕਤਾ, ਆਲਮਾਨਾ ਨੁਕਤਾ ਮੇਰੇ ਪਾਤਸ਼ਾਹ ਨੇ ਪੇਸ਼ ਕੀਤਾ ਹੈ। ਆਗੇ ਘਾਮ, ਗਰਮੀ ਤੇ ਅੱਗੇ ਲੰਘ ਗਈ, ਪਿੱਛੇ ਰੁੱਤ ਜਾੜਾ ਤੇ ਠੰਡ ਪਿੱਛੇ ਆ ਰਹੀ ਹੈ, ਸਰਦੀ ਪਿੱਛੇ ਆ ਰਹੀ ਹੈ। ਜਵਾਨੀ ਦੀ ਨਿੱਘ ਤੇ ਲੰਘ ਗਈ, ਜਵਾਨੀ ਦਾ ਜੋਸ਼ ਤੇ ਨਿਕਲ ਗਿਆ, ਜਵਾਨੀ ਦੀ ਗਰਮੀ ਤੇ ਰੁਖਸਤ ਹੋ ਗਈ ਤੇ ਬੁਢੇਪੇ ਦਾ ਠੰਡਾਪਣ ਆ ਰਿਹਾ ਹੈ। ਮਨ ਡੋਲ ਰਿਹਾ ਹੈ, ਜਵਾਨੀ ਨੂੰ ਯਾਦ ਕਰਕੇ ਮਨ ਭੈਭੀਤ ਹੋ ਕੇ ਡੋਲ ਰਿਹਾ ਹੈ, ਬੁਢੇਪੇ ਨੂੰ ਯਾਦ ਕਰਕੇ। ਪਿੱਛੇ ਬੁਢੇਪਾ ਹੈ, ਕਬੂਲ ਨਹੀਂ, ਤੇ ਜੋ ਕਬੂਲ ਹੈ ਉਹ ਜਵਾਨੀ ਜਾ ਚੁੱਕੀ ਹੈ। ਅਧਕੜ ਜਿਹੀ ਉਮਰ ਇਸ ਅੱਸੂ ਦੇ ਮਹੀਨੇ ਦੀ ਗਰਮੀ ਚਲੀ ਗਈ ਹੈ, ਠੰਡ ਆਉਣ ਵਾਲੀ ਹੈ। ਆਗੇ ਘਾਮ ਪਿੱਛੇ ਰੁੱਤ ਜਾੜਾ, ਦੇਖ ਚਲਤ ਮਨ ਡੋਲੇ। ਇਸ ਤਰ੍ਹਾਂ ਦੀ ਹਾਲਤ ਵਿੱਚ ਮਨ ਡੋਲਦਾ ਹੈ। ਕਦੀ ਪ੍ਰਭੂ ਦੀ ਭਾਵਨਾ ਪੈਦਾ ਹੋ ਜਾਂਦੀ ਹੈ, ਕਦੀ ਇਨਕਾਰੀ ਜਜ਼ਬੇ। ਕਦੀ ਮਨ ਵਿੱਚ ਪ੍ਰਭੂ ਮਿਲਣ ਦਾ ਉਛਾਲ ਪੈਦਾ ਹੋ ਜਾਂਦਾ ਹੈ, ਕਦੀ ਇਨਕਾਰੀ ਜਜ਼ਬੇ। ਕਦੀ ਪਰਉਪਕਾਰ ਪੈਦਾ ਹੋ ਜਾਂਦਾ ਹੈ, ਕਦੀ ਦੁਰਾਚਾਰ। ਕਦੀ ਕ੍ਰੋਧ ਆ ਜਾਂਦਾ ਹੈ, ਕਦੀ ਦਇਆ, ਕਦੀ ਸ਼ਾਂਤੀ। ਕਦੀ ਵਿਨਮਰਤਾ ਦੀ ਮੂਰਤੀ ਬਣ ਜਾਂਦੇ ਨੇ, ਪਰ ਕਦੀ ਅਹੰਕਾਰ ਦਾ ਉਛਾਲ। ਬਸ ਮਨ ਦਾ ਇਹੀ ਤੇ ਡੋਲਣਾ ਹੈ। ਦੇਖ ਚਲਤ ਮਨ ਡੋਲੇ, ਦਹਿ ਦਿਸ ਸਾਖ ਹਰੀ ਹਰਿਆਵਲ, ਸਹਿਜ ਪਕੇ ਸੋ ਮੀਠਾ। ਸਾਵਣ ਦੀ ਬਰਖਾ, ਭਾਦਰੋਂ ਦਾ ਵੱਟ, ਉਤਪਨ ਹੋਈ ਬਨਸਪਤੀ, ਚਾਰੋਂ ਪਾਸੇ ਹਰਿਆਵਲ, ਹਰਾ ਭਰਾ ਮਾਹੌਲ, ਬਹੁਤ ਸੁੰਦਰ ਮਾਹੌਲ। ਸਾਹਿਬ ਕਹਿੰਦੇ ਨੇ ਇੱਥੇ ਉਹ ਬਨਸਪਤੀ ਜੋ ਸਹਿਜ ਸੁਭਾਅ ਪੱਕ ਰਹੀ ਹੈ, ਸੁਭਾਵਿਕ ਸਾਰਾ ਮਾਹੌਲ ਉਸ ਦਾ ਬਣਿਆ ਹੋਇਆ ਹੈ, ਮਿੱਠੇ ਫਲ ਉਸ ਨੂੰ ਜੋ ਹੈ ਰੱਖਦੇ ਨੇ। ਸਹਿਜ ਦੇ ਅੱਖਰੀ ਅਰਥ ਨੇ ਜੋ ਸਵੈਮ ਤੋਂ ਜਨਮੇ, ਆਪਣੇ ਆਪ ਤੋਂ ਜਨਮੇ, ਆਪਣੇ ਆਪ ਤੋਂ ਪੈਦਾ ਹੋਇਆ। ਹੱਠ ਨਹੀਂ, ਜ਼ੋਰ ਨਹੀਂ, ਜ਼ਬਰਦਸਤੀ ਨਹੀਂ, ਯਾਦ ਕਰਦੇ ਰਹੇ, ਉਸ ਦੇ ਸਬਰ ਦੇ ਚ ਰਹੇ, ਆਖਰ ਸਹਿਜੇ ਸਹਿਜੇ ਆਪਣੇ ਆਪ ਦੇ ਚੋਂ ਮਿਠਾਸ ਪੈਦਾ ਹੋ ਗਈ, ਹਰਿਆਵਲ ਪੈਦਾ ਹੋ ਗਈ। ਜੈਸੇ ਕਿ ਅੱਸੂ ਦੇ ਮਹੀਨੇ ਵਿੱਚ ਚਾਰੋਂ ਪਾਸੇ ਹਰੀਆਂ ਸ਼ਾਖਾਂ ਨੇ, ਇਸੇ ਤਰ੍ਹਾਂ ਜੀਵਨ ਵੀ ਹਰੀਆਂ ਸ਼ਾਖਾਂ ਦੇ ਸਮਾਨ ਹੋ ਗਿਆ ਔਰ ਜਿਹੜੇ ਵੀ ਫਲ ਹੁਣ ਮਿਲ ਰਹੇ ਨੇ, ਮਿੱਠੇ ਨੇ, ਭਾਵ ਸੁਖਮਈ ਨੇ, ਆਨੰਦਮਈ ਨੇ, ਔਰ ਇਹ ਫਲ ਸਹਿਜ ਦੇ ਨੇ, ਆਪਣੇ ਆਪ ਤੋਂ ਸਭ ਕੁਝ ਹੋ ਰਿਹਾ ਹੈ, ਆਟੋਮੈਟਿਕ, ਆਪਣੇ ਆਪ ਤੋਂ। ਹੁਣ ਕੁਝ ਕਰਨਾ ਨਹੀਂ ਪੈ ਰਿਹਾ, ਹੁਣ ਤੇ ਆਪਣੇ ਆਪ ਤੋਂ ਵਿੱਚੋਂ ਹੀ ਇਹ ਉਛਾਲ ਪੈਦਾ ਹੋ ਰਿਹਾ ਹੈ। ਜੈਸੇ ਸ਼ਕਤੀ ਨਾਲ ਜਦ ਕੋਈ ਕਲੀ ਭਰ ਜਾਂਦੀ ਹੈ ਤਾਂ ਫੁੱਲ ਬਣ ਕੇ ਮਹਿਕ ਲੁਟਾਉਣ ਲੱਗ ਪੈਂਦੀ ਹੈ। ਮਹਿਕ ਇਤਨੀ ਜ਼ਿਆਦਾ ਕਿ ਫੁੱਲ ਨੂੰ ਆਪਣੇ ਵਿੱਚ ਸੰਜੋ ਕੇ ਰੱਖਣੀ ਔਖੀ ਹੈ, ਬਾਹਰ ਡੁੱਲ ਡੁੱਲ ਕੇ ਪੈਂਦੀ ਹੈ। ਇਸੇ ਤਰੀਕੇ ਨਾਲ ਜਦ ਅੱਸੂ ਦੇ ਮਹੀਨੇ ਵਿੱਚ ਕੋਈ ਪ੍ਰਭੂ ਨੂੰ ਇੰਜ ਯਾਦ ਕਰਦਾ ਹੈ ਔਰ ਫਰਿਆਦ ਕਰਦਾ ਹੈ, ਅਸੁਨ ਆਓ ਪਿਰਾ ਸਾਧਨ ਝੋਰ ਮੋਈ, ਹੇ ਪ੍ਰਮਾਤਮਾ ਆ, ਮੈਂ ਤੇ ਝੋਰਿਆਂ ਨਾਲ ਮਰ ਗਈ, ਤੇਰੀ ਯਾਦ ਕਰ ਕਰਕੇ ਬਿਰਹਾ ਪੈਦਾ ਹੋਇਆ ਹੈ, ਝੋਰੇ ਪੈਦਾ ਹੋ ਗਏ, ਪ੍ਰਭੂ ਤੋਂ ਮਿਲ। ਇਸ ਤਰ੍ਹਾਂ ਜੋ ਆਪਣਾ ਜੀਵਨ ਬਤੀਤ ਕਰਦਾ ਹੈ, ਇੱਕ ਦਿਨ ਸਹਿਜੇ ਹੀ ਉਸ ਦੇ ਅੰਦਰੋਂ ਮਿਠਾਸ ਪੈਦਾ ਹੋ ਜਾਂਦੀ ਹੈ ਔਰ ਉਸ ਦਾ ਜੀਵਨ ਇਸ ਤਰ੍ਹਾਂ ਹੋ ਜਾਂਦਾ ਹੈ ਜਿਵੇਂ ਅੱਸੂ ਦੇ ਮਹੀਨੇ ਵਿੱਚ ਚਾਰੋਂ ਪਾਸੇ ਹਰੀਆਂ ਸ਼ਾਖਾਂ ਪਈਆਂ ਡੋਲਦੀਆਂ ਨੇ, ਹਰਿਆਵਲ ਹੀ ਹਰਿਆਵਲ ਹੈ। ਇਸ ਤਰ੍ਹਾਂ ਉਸ ਦਾ ਜੀਵਨ ਹੋ ਜਾਂਦਾ ਹੈ ਮਹਾਨ, ਰੋਮ ਰੋਮ ਹਰਾ ਭਰਾ, ਰੋਮ ਰੋਮ ਦੇ ਚ ਹਰਿਆਵਲ ਔਰ ਰੋਮ ਰੋਮ ਦੇ ਚ ਮਿਠਾਸ। ਐਸੇ ਮਨੁੱਖ ਦੀ ਇਹ ਪਹਿਚਾਣ ਹੁੰਦੀ ਹੈ, ਉਹਦੀ ਦ੍ਰਿਸ਼ਟੀ ਵਿੱਚ ਅੰਮ੍ਰਿਤ ਹੋਵੇਗਾ, ਉਹਦੇ ਬੋਲਾਂ ਵਿੱਚ ਮਿਠਾਸ ਹੋਵੇਗੀ, ਉਹਦੀ ਚਾਲ ਦੇ ਅੰਦਰ ਵੀ ਕੋਮਲਤਾ ਆ ਜਾਏਗੀ ਔਰ ਉਹਦੇ ਹੱਥ ਤੋਂ ਜੋ ਕਰਮ ਪ੍ਰਗਟ ਹੋਣਗੇ ਬੜੇ ਨਿਰਮਲ, ਬੜੇ ਪਾਵਨ। ਰੋਮ ਰੋਮ ਉਸ ਦਾ ਅੰਮ੍ਰਿਤ ਨਾਲ ਭਰ ਜਾਂਦਾ ਹੈ, ਮਿਠਾਸ ਨਾਲ ਜੋ ਹੈ ਭਰ ਜਾਂਦਾ ਹੈ। ਐਸੀ ਉਸ ਦੀ ਹਾਲਤ ਬਣ ਜਾਂਦੀ ਹੈ ਜੈਸੇ ਕਿ ਅੱਸੂ ਦੇ ਮਹੀਨੇ ਦੇ ਚਾਰੋਂ ਪਾਸੇ ਹਰਿਆਵਲ ਹੀ ਹਰਿਆਵਲ ਔਰ ਫਲ ਪੱਕਣ ਲੱਗਦੇ ਨੇ, ਹੂ ਬਹੂ ਪੱਕੇ ਫਲ ਦੀ ਤਰ੍ਹਾਂ ਤੇ ਹਰਿਆਵਲ ਦੀ ਤਰ੍ਹਾਂ ਉਸ ਦਾ ਹਿਰਦਾ ਬਣ ਜਾਂਦਾ ਹੈ ਜੋ ਹਿਰਦੇ ਦੇ ਗਹਿਰੇ ਤਲ ਤੋਂ ਫਰਿਆਦ ਕਰਦਾ ਹੈ, ਅਸੁਨ ਆਓ ਪਿਰਾ ਸਾਧਨ ਝੋਰ ਮੋਈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਸੂ ਦੇ ਮਹੀਨੇ ਦਾ ਉਪਦੇਸ਼ ਕਰਦੇ ਹੋਇਆਂ ਹੁਣ ਅਗਾਂਹ ਇੰਜ ਫਰਮਾਨ ਕਰਦੇ ਨੇ, ਨਾਨਕ ਅਸੁਨ ਮਿਲੋ ਪਿਆਰੇ ਸਤਿਗੁਰ ਭੈ ਬਸੀਠਾ। ਅੱਸੂ ਦੇ ਮਹੀਨੇ ਦਾ ਉਪਦੇਸ਼ ਹੈ, ਪਰਿਪੂਰਨ ਪ੍ਰਮਾਤਮਾ ਮਿਲ ਤੂੰ ਮੈਨੂੰ। ਬਾਰ ਬਾਰ ਉਮੰਗ ਪੈਦਾ ਹੁੰਦੀ ਹੈ। ਅੱਸੂ ਦੇ ਮਹੀਨੇ ਦਾ ਵਾਤਾਵਰਣ, ਚਾਰੋਂ ਪਾਸੇ ਖਿੜੇ ਹੋਏ ਫੁੱਲ, ਹਰਿਆਵਲ ਔਰ ਭਰੇ ਹੋਏ ਸਰੋਵਰ, ਇਹ ਸਾਰਾ ਵਾਤਾਵਰਣ ਐਸਾ ਹੈ ਅੰਦਰ ਜੋਧੜੀ ਨੂੰ ਜਨਮ ਦਿੰਦੇ ਨੇ, ਅੰਦਰ ਅਰਦਾਸ ਨੂੰ ਜਨਮ ਦਿੰਦੇ ਨੇ, ਹੇ ਪ੍ਰਭੂ ਮਿਲ, ਹੇ ਪ੍ਰਭੂ ਮਿਲ।
ਇਸ ਤਰ੍ਹਾਂ ਦੀ ਜਦ ਕੋਈ ਅਰਦਾਸ ਕਰਦਾ, ਫਰਿਆਦ ਕਰਦੇ ਨੇ, ਤਾਂ ਸਤਿਗੁਰ ਦਾ ਮਿਲਾਪ ਹੋ ਜਾਂਦਾ ਹੈ ਔਰ ਗੁਰੂ ਉਸ ਦਾ ਗਵਾਹ ਬਣ ਜਾਂਦਾ ਹੈ। ਗੁਰੂ ਦੀ ਗਵਾਹੀ ਨਾਲ ਪਰਮਾਤਮਾ ਦਾ ਮਿਲਾਪ ਹੁੰਦਾ ਹੈ। ਕਹਿੰਦੇ ਨੇ ਪਹਿਲੀ ਕਿਰਪਾ ਪਰਿਪੂਰਨ ਪਰਮਾਤਮਾ ਦੀ ਇਹ ਹੈ ਕਿ ਜੋ ਮਨੁੱਖਾ ਤਨ ਮਿਲੇ। ਦੂਜੀ ਕਿਰਪਾ ਉਸ ਦੀ ਇਹ ਹੈ ਸਤਸੰਗ ਮਿਲੇ, ਗੁਰੂ ਮਿਲੇ। ਔਰ ਤੀਜੀ ਕਿਰਪਾ ਉਸ ਪਰਮਾਤਮਾ ਦੀ ਮਹਾਨ ਹੈ ਕਿ ਆਪਣੀ ਕਿਰਪਾ ਦੁਆਰਾ ਉਹ ਖੁਦ ਮਿਲੇ, ਪਰਮਾਤਮਾ ਮਿਲੇ। ਮਨੁੱਖਾ ਤਨ ਕੋਲ ਹੈ ਤੇ ਉਸ ਦੀ ਬਖਸ਼ਿਸ਼ ਬਹੁਤ ਵੱਡੀ ਕਿਰਪਾ। ਨਹੀਂ ਤੇ ਕਈਆਂ ਕੋਲ ਐਸੇ ਤਨ ਨੇ ਜੋ ਅਪੰਗ ਨੇ, ਅਪੂਰਨ ਨੇ। ਇਸ ਵਾਸਤੇ ਅਸੀਂ ਉਹਨਾਂ ਨੂੰ ਪਸ਼ੂ ਕਹਿ ਦਿੰਦੇ ਹਾਂ ਜੋ ਪਿੱਛੇ ਰਹਿ ਗਏ ਨੇ, ਪਾਸ਼ ਤੇ ਚ ਰਹਿ ਗਏ ਨੇ, ਪਛੜ ਗਏ ਨੇ। ਪਸ਼ੂ ਮਨੁੱਖ ਤੇ ਅੱਗੇ ਹੈ। ਮਨੁੱਖ ਨੂੰ ਸਾਹਿਬ ਕਹਿੰਦੇ ਨੇ, ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੇ ਤੇਰੀ ਸਿਕਦਾਰੀ। ਮਨੁੱਖ ਨੇ ਊਠ ਨੂੰ ਨਕੇਲ ਪਾਈ ਏ, ਊਠ ਨੇ ਕਦੀ ਮਨੁੱਖ ਨੂੰ ਨਕੇਲ ਨਹੀਂ ਪਾਈ। ਮਨੁੱਖ ਨੇ ਹੀ ਸ਼ੇਰਾਂ ਨੂੰ ਪਿੰਜਰਿਆਂ ਦੇ ਡੱਕਿਆ ਹੈ, ਸ਼ੇਰਾਂ ਨੇ ਕਦੇ ਮਨੁੱਖ ਨੂੰ ਪਿੰਜਰਿਆਂ ਦੇ ਵਿੱਚ ਨਹੀਂ ਡੱਕਿਆ। ਮਨੁੱਖ ਹੀ ਫਨੀਅਰ ਨਾਗ ਨੂੰ ਟੋਕਰੀ ਦੇ ਵਿੱਚ ਲੈ ਕੇ ਥਾਂ ਥਾਂ ਤੇ ਨਚਾਂਦਾ ਫਿਰਦਾ ਹੈ। ਨਾਗ ਕੋਲੇ ਸਮਰੱਥਾ ਕਿੱਥੇ ਹੈ ਕਿ ਮਨੁੱਖ ਨੂੰ ਟੋਕਰੀ ਦੇ ਵਿੱਚ ਪਾ ਕੇ ਥਾਂ ਥਾਂ ਤੇ ਜੋ ਹੈ ਨਚਾਵੇ। ਬੈਲਾਂ ਨੂੰ ਨਕੇਲ ਔਰ ਘੋੜਿਆਂ ਦੇ ਮੂੰਹ ਵਿੱਚ ਲਗਾਮ, ਜਿੱਧਰ ਖਿੱਚਣਾ ਜਿੱਧਰ ਲੈ ਜਾਣਾ, ਚੱਲ ਰਹੇ ਨੇ ਵਿਚਾਰੇ ਉਸ ਪਾਸੇ। ਕਿਸੇ ਘੋੜੇ ਵਿੱਚ ਇਹ ਹਿੰਮਤ ਨਹੀਂ ਕਿ ਮਨੁੱਖ ਦੇ ਮੂੰਹ ਵਿੱਚ ਉਹ ਲਗਾਮ ਪਾ ਕੇ ਉਹਨੂੰ ਜਿੱਧਰ ਚਾਵੇ ਚਲਾਵੇ, ਖਿੱਚੇ। ਇਸ ਤਰ੍ਹਾਂ ਭਾਰੀ ਭਰਖਮ ਜਾਨਵਰ ਹਾਥੀ, ਮਨੁੱਖ ਨੇ ਉਹਦੇ ਸਿਰ ਤੇ ਵੀ ਅੰਕੁਸ਼ ਰੱਖ ਦਿੱਤਾ ਹੈ ਔਰ ਆਪਣੀ ਮਰਜ਼ੀ ਦੇ ਨਾਲ ਉਹਨੂੰ ਚਲਾ ਰਿਹਾ ਹੈ ਸੱਜੇ ਖੱਬੇ। ਭਾਵੇਂ ਇਤਨਾ ਭਾਰੀ ਭਰਕਮ ਤੇ ਸ਼ਕਤੀਸ਼ਾਲੀ ਹੈ, ਪਰ ਹਾਥੀ ਦੇ ਕੋਲ ਇਹ ਸਮਰੱਥਾ ਕਿੱਥੇ ਕਿ ਮਨੁੱਖ ਦੇ ਸਿਰ ਦੇ ਉੱਤੇ ਉਹ ਅੰਕੁਸ਼ ਰੱਖ ਦੇਵੇ ਤੇ ਆਪਣੀ ਮਰਜ਼ੀ ਦੇ ਨਾਲ ਜੋ ਹੈ ਉਸ ਨੂੰ ਚਲਾਵੇ। ਤੋ ਪਹਿਲੀ ਕਿਰਪਾ ਮਨੁੱਖਾ ਤਨ, ਦੂਸਰੀ ਕਿਰਪਾ ਗੁਰੂ ਦਾ ਮਿਲਾਪ ਔਰ ਤੀਸਰੀ ਕਿਰਪਾ ਪ੍ਰਭੂ ਦਾ ਹੀ ਮਿਲਾਪ। ਨਾਨਕ ਅਸੁਨ ਮਿਲੋ ਪਿਆਰੇ, ਸਤਿਗੁਰ ਭੈ ਬਸੀਠਾ। ਸਤਿਗੁਰ ਗਵਾਹ ਬਣ ਗਏ, ਸਤਿਗੁਰ ਦੀ ਭੇਟ ਨਸੀਬ ਹੋਈ, ਉਸ ਦੁਆਰਾ ਪਰਮਾਤਮਾ ਦੀ ਚਾਹਤ ਪੈਦਾ ਹੋਈ। ਅੱਸੂ ਦਾ ਮਹੀਨਾ ਜਿਸ ਦੇ ਅੰਦਰ ਵੀ ਪ੍ਰਭੂ ਮਿਲਣ ਦੀ ਚਾਹਤ ਪੈਦਾ ਕਰ ਦੇਵੇ, ਤੜਪ ਪੈਦਾ ਕਰ ਦੇਵੇ ਤੇ ਜੀਵਨ ਵਿੱਚ ਹਰਿਆਵਲੀ ਪੈਦਾ ਕਰ ਦੇਵੇ, ਮਨ ਇਹ ਮਹੀਨਾ ਉਸ ਲਈ ਸਫਲ ਹੈ, ਮਹਾਨ ਹੈ।